ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਸ਼੍ਰੀ ਮੁਕਤਸਰ ਸਾਹਿਬ ਮਾਘੀ ਤੇ ਬਹੁਤ ਹੀ ਵੱਡਾ ਘੋੜਿਆਂ ਦਾ ਮੇਲਾ ਲੱਗਦਾ ਹੈ। ਤਾਂ ਘੋੜਿਆਂ ਦੇ ਮੇਲੇ ਦੇ ਵਿੱਚ ਤੁਹਾਨੂੰ ਪਤਾ ਵੀ ਇਕੱਲੇ ਘੋੜੇ ਨਹੀਂ, ਹੋਰ ਵੀ ਜਾਨਵਰ ਤਾਂ ਪਰਿੰਦੇ ਬਹੁਤ ਆਉਂਦੇ ਆ। ਇਸੇ ਹੀ ਤਰ੍ਹਾਂ ਆ ਵੀਰ ਹੁਣੀ ਵੀ ਆਏ ਸਾਲ ਬਹੁਤ ਹੀ ਚੰਗੇ ਚੰਗੇ ਪੰਛੀ ਲੈ ਕੇ ਆਉਂਦੇ ਨੇ। ਤਾਂ ਆਏ ਸਾਲ ਇਹਨਾਂ ਦੇ ਇੱਥੇ ਹੀ ਮੇਰੇ ਹਿਸਾਬ ਨਾਲ ਸਟਾਲ ਹੁੰਦੀ ਹੈ। ਤੇ ਕਰਦੇ ਆ ਵੀਰ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਜੋਨੀ ਕਲਸੀ ਹੈ ਜੀ।
ਜੋਨੀ।
ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮਲੋਟ।
ਮਲੋਟ, ਠੀਕ ਆ ਬਾਈ ਜੀ। ਤੇ ਕਿੰਨੀਆਂ ਵੈਰਾਈਟੀਆਂ ਦੇ ਵੀਰ ਲੈ ਕੇ ਆਏ ਆਪਾਂ?
ਵੈਰਾਈਟੀਆਂ ਵਾਧੂ ਆ, ਦੇਖ ਲਓ।
ਆ ਤੁਸੀਂ ਵੇਖ ਸਕਦੇ ਜੇ ਚਕੋਰਾ ਵਾਈਟ, ਵਾਈਟ ਚਕੋਰਾਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਵੀਰ, ਤੁਸੀਂ ਵੇਖ ਸਕਦੇ ਜੇ।
ਚਕੋਰਾ ਪਈਆਂ, ਚਕੋਰਾ ਪਈਆਂ। ਹਾਂਜੀ।
ਆਹ ਵੇਖੋ, ਇਹ ਪੇਅਰ ਵੀਰ ਜੀ ਕਿੰਨੇ ਦਾ?
ਇਹ 3500 ਦਾ ਪੇਅਰ ਹੈ।
ਠੀਕ ਹੈ, 3500 ਰੁਪਏ ਦਾ। ਤੇ ਆਹ ਜਿਹੜੇ ਜਾਵਾ, ਜਾਵਾ ਬਰਡ ਬਹੁਤ ਹੀ ਸੋਹਣਾ ਬਰਡ ਹੈ।
ਇਹ ਜਾਵਾ ਜੀ, ਜਾਵਾ। ਜਾਵਾ ਬਰਡ ਆ।
ਤੇ ਇਹ ਕਿੰਨੇ ਦਾ ਪੇਅਰ ਹੈ?
1200 ਦਾ ਪੇਅਰ ਹੈ।
1200 ਰੁਪਏ ਦਾ ਵੀਰ ਜੀ ਜਾਵਾ ਬਰਡ। ਤੇ
ਇਹ ਜੈਬਰਾ ਫਿੰਚ ਹੈ ਜੀ।
ਜੈਬਰਾ ਫਿੰਚ, ਇਹੋ ਜਿਹੀਆਂ ਵੈਰਾਈਟੀਆਂ ਦੇ ਬਾਈ ਜੀ ਆਪਾਂ ਤੇ ਕਦੀ ਨਾਮ ਹੀ ਨਹੀਂ ਸੁਣੇ, ਜਿਹੜੀਆਂ ਵੈਰਾਈਟੀਆਂ ਵੀਰ ਆਪਦੇ ਇੱਥੇ ਲੈ ਕੇ ਆਏ ਨੇ ਟੈਂਟ ਦੇ ਵਿੱਚ।
ਹਾਂਜੀ।
ਬਹੁਤ ਹੀ ਸੋਹਣਾ, ਤੁਸੀਂ ਵੇਖੋ ਯਾਰ, ਪੋਕੇਟ ਸਾਈਜ਼ ਸਪੈਰੋ ਲੱਗਦੀ ਇਹਦੇ। ਇਹ ਕੀ ਕੀ Price ਹੈ ਵੀਰ ਜੀ ਇਹਦਾ?
ਇਹ 550 ਦਾ ਜੋੜਾ।
550 ਦਾ ਜੋੜਾ ਵੀਰ ਜੀ। ਵੇਖੋ, ਬਹੁਤ ਹੀ ਵਾਜਬ ਰੇਟ ਹੈ। ਜਿਹੋ ਜੀ ਬਰੀਡ ਵੀਰ ਦੱਸਣ ਦਿਆ, ਉਸ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਵਾਜਬ ਰੇਟ ਨਾਲ ਤੁਹਾਨੂੰ ਇੱਥੋਂ ਬਰਡਸ ਮਿਲ ਸਕਦੇ ਆ। ਆਹ parrot ਵੀਰ ਜੀ, ਕੋਕਟੇਲ parrot ਬਹੁਤ ਹੀ ਜ਼ਿਆਦਾ ਸੋਹਣੇ ਆ।
ਇਹ ਕਾਕਟੇਲ parrot ਹੈ।
ਇਹਦਾ ਪੇਅਰ ਵੀਰ ਜੀ ਕਿੰਨੇ ਦਾ?
ਇਹ 3000 ਦਾ ਪੇਅਰ ਹੈ।
ਤੇ ਬਾਈ ਜੀ ਇਹਦਾ ਮੇਲ ਤੇ ਫੀਮੇਲ ਦਾ ਉਹ ਪਤਾ ਲੱਗ ਜਾਂਦਾ ਜੀ?
ਪਤਾ ਲੱਗ ਜਾਂਦਾ ਜੀ। ਹਾਂਜੀ ਹਾਂਜੀ।
ਤੇ ਇਹ ਗਾਂ ਆਂਡੇ ਦੇ ਕੇ ਬੱਚੇ ਵੀ ਦੇ ਦਿੰਦੇ ਆ?
ਹਾਂ ਹਾਂ, ਬਰੀਡ ਕਰਦੇ, ਵਾਧੂ ਬਰੀਡ ਕਰ।
ਠੀਕ ਹੈ, ਠੀਕ ਹੈ। ਤੇ ਇਹ ਲਵਿੰਗ ਬਰਡਸ,
ਇਹ ਬਜਰੀਗਰ parrot.
ਬਜਰੀਗਰ ਪੈਰਟਸ, ਇਹ ਵੀ ਬਹੁਤ ਸੋਹਣੇ ਆ, ਅੱਡੋ ਅੱਡ ਰੰਗ ਬਰੰਗੇ ਨੇ, ਘਰੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ ਵੀਰ।
ਹਾਂਜੀ
ਜੇ ਕਿਸੇ ਵੀਰ ਭਰਾ ਨੇ ਰੱਖੇ ਹੋਣ ਤਾਂ ਬਾਈ ਉਹਨਾਂ ਦੇ ਕਹਿਣ ਮੁਤਾਬਕ ਆਂਦੇ ਵੀ ਇਹਦਾ ਪੇਅਰ ਅਸੀਂ ਰਲਾ ਕੇ ਦਾਂਗੇ ਤੇ ਉਹ ਗਾਂ ਬੱਚੇ ਦੇਗਾ, ਤੇ ਤੁਹਾਡੇ ਜਿਵੇਂ ਜੋੜਾ ਲੈ ਕੇ ਗਏ ਤੇ ਉਹ ਵਧਣਗੇ ਵੀ। ਤੇ ਆਹ ਥੱਲੇ ਕਬੂਤਰ ਲੱਕੇ ਵੀਰ ਜੀ, ਇਹਦਾ ਪੇਅਰ ਕਿੰਨੇ ਦਾ ਜੀ?
ਹਾਂਜੀ, ਲੱਕੇ ਕਬੂਤਰ। ਇਹ 2000 ਰੁਪਏ ਦਾ ਜੋੜਾ।
ਬਹੁਤ ਹੀ ਸੋਹਣਾ ਕਲਕੱਤਾ ਲੱਕੇ ਕਬੂਤਰ ਨੇ ਜੀ।
ਇਹ ਕਲਕੱਤੇ ਵਾਲੇ ਲੱਕੇ ਜੀ।
ਤੇ ਆਹ
ਇਹ ਕੋਚੀਨ ਹੈ ਜੀ, ਕੋਚੀਨ ਬੈਂਟਮ।
ਕੋਚੀਨ ਬੈਂਟਮ, ਇਹਦਾ ਪੇਅਰ ਕਿੰਨੇ ਦਾ ਵੀਰ ਜੀ?
ਇਹ 4500 ਦਾ ਪੇਅਰ ਹੈ।
4500 ਰੁਪਏ ਦਾ ਪੇਅਰ ਹੈ ਕੋਚੀਨ ਬੈਂਟਮ ਦਾ। ਤਾਂ ਆ ਵੀ ਠੀਕ ਹੈ, ਬਜਰੀਗਰ ਪੈਰਟਸ ਤੁਸੀਂ ਵੇਖੋ ਯਾਰ ਕਿੱਡੇ ਸੋਹਣੇ ਲੱਗਦੇ ਆ ਵਿੱਚ ਖੇਡਦੇ ਤੇ ਲਾਉਂਦੇ।
ਇਹ ਉਹੀ ਆ ਗਈ ਬਜਰੀਗਰ ਪੈਰਟ।
ਆ ਵੀ ਕਬੂਤਰ ਨੇ ਤੇ ਆ ਵੀ ਵੀਰ ਉਹਨਾਂ ਨੇ ਰੱਖੇ ਨੇ ਕਿੰਗ ਕਬੂਤਰ।
ਇਹ ਕਿੰਗ ਕਬੂਤਰ ਹੈ ਜੀ।
ਇਹਦਾ ਪੇਅਰ ਬਾਈ ਜੀ ਕਿੰਨੇ ਦਾ?
ਇਹ 3500 ਦਾ ਪੇਅਰ ਹੈ।
3500 ਦਾ ਪੇਅਰ। ਤੇ ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਖੜਨਾ ਵੀਰ, ਕੇਜ ਵਗੈਰਾ ਵੀ ਆਪਣੇ ਕੋਲ ਹੈਗੇ ਆ।
ਹਾਂ, ਕੇਜ ਵਗੈਰਾ ਵੀ ਸਾਰਾ ਕੁਝ।
ਆਹ ਵੇਖੋ ਬਾਈ ਉਹਨਾਂ ਨੇ ਪੂਰਾ ਪ੍ਰੋਪਰ ਤਰੀਕੇ ਨਾਲ ਅਰੇਂਜਮੈਂਟ ਕੀਤਾ ਹੋਇਆ। ਬਹੁਤ ਹੀ ਸੋਹਣੇ ਪਿੰਜਰੇ ਨੇ, ਜਿਵੇਂ ਕਿ ਤੁਸੀਂ ਵੇਖ ਸਕਦੇ ਜੇ, ਵੱਡਾ ਪਿੰਜਰਾ ਵੀ ਹੈਗਾ, ਛੋਟਾ ਵੀ ਏ। ਤਾਂ ਤੁਹਾਨੂੰ ਹੋਰ ਵੀ ਜਾਣਕਾਰੀ ਦੇਣਗੇ ਤੇ ਆਪ ਦਾ ਨੰਬਰ ਵੀ ਦੇਣਗੇ, ਜੇ ਗਾਂਹ ਲਾਈਫ 'ਚ ਕਦੀ ਕੋਈ ਦਿੱਕਤ ਆਉਂਦੀ ਏ ਜਾਂ ਕੋਈ ਵੀ ਦਿੱਕਤ ਵੀਰ ਜੀ ਕਿਸੇ ਨੇ ਆਪਣੇ ਤੋਂ ਚੀਜ਼ ਲੈ ਕੇ ਜਾਣੀ ਹੋਵੇ ਤਾਂ ਉਦੋਂ ਬਾਅਦ ਉਹਨੂੰ ਜਾਣਕਾਰੀ ਮਿਲੇ ਲੈਣੀ ਹੋਵੇ ਉਹਨਾਂ ਨੇ, ਤੇ ਉਹ ਵੀ ਤੁਹਾਨੂੰ ਫੋਨ ਕਰ ਸਕਦਾ ਕਿਸੇ ਵੀ ਟਾਈਮ ਤੁਹਾਡੇ ਨਾਲ ਗੱਲ।
ਕੋਈ ਦਿੱਕਤ ਕੋਈ ਦਿੱਕਤ ਨਹੀਂ।
ਤੇ ਆਹ ਵੀਰ ਜੀ ਬਹੁਤ ਸੋਹਣੇ ਕਬੂਤਰ ਨੇ, ਇਹ ਕਿਹੜੇ ਰਵਾਜ ਦੇ ਆ?
ਹਾਂਜੀ, ਇਹ ਸੈਂਟੀਨੇਟ ਨੇ।
ਸੈਂਟੀਨੇਟ। ਇਹਨਾਂ ਦਾ ਕਲਰ ਹੀ ਬਹੁਤ ਪਿਆਰਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਪ੍ਰਾਈਸ ਹੈ?
ਇਹ ਜੀ 3000 ਦਾ ਜੋੜਾ ਜੀ, ਨੀਚੇ ਵਾਲਾ 2000 ਦਾ ਜਿਹੜਾ ਹੈਗੇ, ਉਹ ਵੀ ਸੈਂਟੀਨੇਟ ਆ।
ਤੇ ਇਹ ਕੁਆਲਿਟੀ ਦਾ ਫਰਕ ਹੈ ਜੀ।
ਉਹ ਥੋੜੇ ਜਿਹੇ, ਹਾਂਜੀ, ਉਹ ਥੋੜੇ ਆਊਟ ਮਾਰਕਿੰਗ ਆ, ਇਹ ਪ੍ਰੋਪਰ ਮਾਰਕਿੰਗ ਹੈ।
ਠੀਕ, ਤੇ ਇਹ ਪ੍ਰੋਪਰ ਨੇ। ਆਹ ਤੁਸੀਂ ਵੇਖੋ ਜੀ, ਕਬੂਤਰ ਦਾ ਕਲਰ ਹੀ ਵੇਖੋ ਯਾਰ ਕਿੱਡਾ ਪਿਆਰਾ ਹੈ। ਇਹੋ ਜਿਹੇ ਤੇ ਘਰੇ ਉਵੇਂ ਸੋਹਣੇ ਲੱਗਣ ਖੁੱਡੇ ਤੇ। ਇਹ ਆ ਗਏ ਫਿਰ ਲੱਕੇ।
ਹਾਂਜੀ, ਇਹ ਉਹੀ ਲੱਕੇ ਆ ਗਏ ਜੀ।
ਠੀਕ ਹੈ। ਤੇ ਆਹ ਕੋਚੀਨ ਬੈਂਟਮ, ਇਹਦਾ ਪੇਅਰ ਕਿੰਨੇ ਦਾ ਬਾਈ ਜੀ?
ਇਹ ਕੋਚੀਨ ਬੈਂਟਮ ਆ ਗਈ ਜੀ। ਹਾਂਜੀ, ਇਹ 2500 ਦਾ ਪੇਅਰ ਹੈ ਜੀ।
2500 ਰੁਪਏ ਦਾ। ਠੀਕ ਹੈ, ਬਹੁਤ।
ਇਹ ਜੈਪਨੀਜ਼ ਬੈਂਟਮ ਆ ਗਏ।
ਜੈਪਨੀਜ਼ ਬੈਂਟਮ, ਇਹਦਾ ਪੇਅਰ ਜੀ
ਹਾਂਜੀ, ਇਹਦਾ ਪੇਅਰ, ਇਹ ਪੇਅਰ ਨਹੀਂ ਜੀ, ਦੋਨੇ ਮੁਰਗੇ ਹੀ ਹੈ। 1200 ਦਾ ਮੁਰਗਾ ਜੀ।
1200 ਦਾ ਇੱਕ ਮੁਰਗਾ ਹੈ।
ਹਾਂਜੀ, ਇਹ ਉਹੀ ਕਿੰਗ ਕਬੂਤਰ ਆ ਗਏ ਜੀ।
ਤੇ ਆਹ ਕਬੂਤਰ ਬਹੁਤ ਬੜੇ ਸੋਹਣੇ ਤੇ ਭਾਰੇ ਕਬੂਤਰ ਨੇ ਬਾਈ ਜੀ ਇਹਦੇ।
ਪੰਜਾਬੀ ਚ ਨਾਮ ਹੀ ਹੈ। ਹਾਂਜੀ
ਤੇ ਆਹ ਫੇਜ਼ੈਂਟ ਆ ਗਏ
ਹਾਂਜੀ, ਇਹ ਫੈਜ਼ੈਂਟ ਆ ਜੀ, ਇਹ ਰੈੱਡ ਗੋਲਡ ਫੈਜ਼ੈਂਟ ਹੈ।
ਰੈੱਡ ਗੋਲਡ, ਇਹਦੇ ਚ ਵੀ ਕੁਆਲਿਟੀ ਹੋਰ ਹੁੰਦੀ ਏ
ਹਾਂਜੀ, ਹਾਂ ਹਾਂ ਹਾਂਜੀ, ਇਹਦੇ ਚ 24 25 ਨਸਲਾਂ ਹੁੰਦੀਆਂ।
ਫੈਜ਼ੈਂਟ ਚ।
ਇਹ ਸਟਾਰਟ ਹੁੰਦਾ 15,000 ਤੋਂ, ਇਹ 25,000 ਦਾ ਪੇਅਰ ਹੈ ਜੀ।
ਇਹ ਜਿਹੜਾ ਆਪਣੇ ਕੋਲ ਏ।
ਹਾਂਜੀ,
ਲੋ ਦੋਸਤੋ ਵੇਖੋ ਤੁਸੀਂ, ਬਾ ਕਮਾਲ ਫੈਜ਼ੈਂਟ 25,000 ਰੁਪਏ ਦਾ ਪੇਅਰ। ਤੇ ਸਿਲਵਰ ਫੈਜ਼ੈਂਟ, ਵਾਹ, ਉਹ ਵੇਖੋ ਤੁਸੀਂ।
ਇਹ ਸਿਲਵਰ ਫੈਜ਼ੈਂਟ ਹੈ, ਇਹ 22,000 ਦਾ ਪੇਅਰ ਹੈ ਜੀ।
ਆ
ਇਹ ਚਾਈਨੀਜ਼ ਬਟੇਰੇ ਹੈ ਜੀ।
ਚਾਈਨੀਜ਼ ਬਟੇਰ, ਇਹ ਬੱਚੇ ਨੇ ਕਿ ਏਡੇ ਹੀ ਰਹਿਣਗੇ?
ਹਾਂਜੀ, ਇਹ ਫੁੱਲ ਵੱਡੇ ਹੀ, ਆਂਡੇ ਦਿੱਤੇ ਹੋਏ ਆ ਵਿੱਚ ਦੇਖੋ।
ਅੱਛਾ ਅੱਛਾ ਅੱਛਾ, ਉਹ ਵੇਖੋ ਜੀ, ਵਾਕਈ ਪੂਰੇ ਵੱਡੇ ਨੇ। ਸਾਈਜ਼ ਇਹਨਾਂ ਦਾ ਇਹ ਹੀ ਰਹਿਣਾ। ਤੇ ਆਹ ਰੈਬਿਟ
ਹਾਂਜੀ ਹਾਂਜੀ, ਰੈਬਿਟ ਆ ਗਏ ਜੀ, ਟਰਕੀ ਆ ਗਏ।
ਟਰਕੀ ਦਾ ਪੇਅਰ ਕਿੰਨੇ ਦਾ ਵੀਰ ਜੀ?
ਟਰਕੀ ਦਾ 4000 ਦਾ ਪੇਅਰ ਹੈ।
ਠੀਕ, ਤੇ ਵਾਈਟ ਟਰਕੀ ਵੀ ਮਿਲ ਜੇਗਾ ਜੇ ਕਿਸੇ ਨੇ ਲੈਣਾ ਹੋਵੇ?
ਹਾਂ, ਆਰਡਰ ਤੇ ਦਵਾ ਦਾਂਗੇ, ਕੋਈ ਦਿੱਕਤ।
ਠੀਕ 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 ਹੈ। ਤੇ ਆਹ ਵੀਰ ਜੀ ਸਨ ਕਨੂਰ parrot, ਇਹ ਵੀ ਬਹੁਤ ਸੋਹਣੇ।
ਇਹ ਸਨ ਕਨੂਰ parrot ਹੈ ਜੀ। ਇਹ 25,000 ਦਾ ਪੇਅਰ ਹੈ ਜੀ।
ਇਹ 25,000 ਦਾ ਪੇਅਰ ਹੈ।
ਹਾਂਜੀ,
ਬਹੁਤ ਸੋਹਣੀ ਚੀਜ਼ ਹੈ ਯਾਰ, ਸ਼ੌਂਕ ਦਾ ਵੀਰ ਕੋਈ ਮੁੱਲ ਨਹੀਂ
ਇਹ ਤਾਂ ਹੁਣ ਸਸਤਾ ਹੋ ਗਿਆ ਜੀ, ਜਦੋਂ ਇਹ ਇੰਡੀਆ 'ਚ ਆਇਆ ਸੀ 60-65 ਹਜ਼ਾਰ ਦਾ ਪੇਅਰ ਸੀ।
ਇਹ ਚੀਜ਼ ਜੀ।
ਹਾਂਜੀ, ਚਲਿਏ।
ਵੇਖੋ ਜੀ ਤੁਸੀਂ, ਇੰਪੋਰਟਡ ਚੀਜ਼ਾਂ ਨੇ ਸਾਰੀਆਂ।
ਬਾਹਰ ਦੀਆਂ। ਆਹ ਵੇਖੋ ਤੁਸੀਂ।
ਇਹ ਕ੍ਰਿਮਸਨ ਬੈਲੀ ਕਨੂਰ ਹੈ ਜੀ।
ਅੱਛਾ ਜੀ, ਕ੍ਰਿਮਸਨ ਬੈਲੀ ਕਨੂਰ।
ਹਾਂਜੀ।
ਬਾਈ ਜੀ, ਜਿੰਨੀਆਂ ਤੁਸੀਂ ਵੈਰਾਈਟੀਆਂ ਦੱਸਤੀਆਂ, ਇੰਨੀਆਂ ਵੈਰਾਈਟੀਆਂ ਤੁਹਾਨੂੰ ਯਾਦ ਕਿਵੇਂ ਰਹਿ ਜਾਂਦੀਆਂ? ਕਿਉਂ ਨਾਮ ਵੀ ਇਹੋ ਜਿਹੇ ਆ ਵੀ ਜਿਹੜੇ ਬੰਦੇ ਦੇ ਦਿਮਾਗ 'ਚ ਛੇਤੀ।
15 ਸਾਲ ਹੋ ਗਏ ਜਾਨਵਰ ਰੱਖਦੇ ਨੂੰ। ਹਾਂਜੀ।
ਇਹ ਵੀ ਬਟੇਰ?
ਇਹ ਬਟੇਰ ਹੈ, ਇਹ ਮੈਕਸੀਕਨ ਬਟੇਰ ਹੈ ਜੀ, ਇਹ 15,000 ਦਾ ਪੇਅਰ ਹੈ।
ਇਹ ਵਾਲਾ ਜੀ?
ਹਾਂਜੀ।
ਇਹ ਵੀ ਇੰਪੋਰਟ ਹੈ।
ਸਾਡੀ ਕੋਸ਼ਿਸ਼ ਉਹੀ ਹੁੰਦੀ ਹੈ ਵੀ ਮੇਲੇ ਦੇ ਵਿੱਚ ਉਹ ਚੀਜ਼ ਲੈ ਕੇ ਆਈਏ ਜਿਹੜੀ ਕਿਸੇ ਕੋਲ ਨਾ ਹੋਵੇ।
ਠੀਕ ਹੈ, ਠੀਕ ਹੈ।
ਹਾਂ, ਵੱਖਰੀ ਚੀਜ਼ ਲੈ ਕੇ ਆਉਂਦੇ ਆ ਹਰ ਵਾਰੀ।
ਤੇ ਆਪਾਂ ਮਲੋਟ ਸ਼ਹਿਰ ਖਾਸ ਤੇ ਆਪਣਾ, ਤੇ ਜੇ ਕਿਸੇ ਵੀਰ ਭਰਾ ਨੇ ਆਪਣੀ ਵੀਡੀਓ, ਚਲੋ ਆਪਾਂ ਆਪਣੇ ਪੇਜ ਤੇ ਪਾਉਂਦੇ ਆ, ਆਲ ਓਵਰ ਇੰਡੀਆ ਜਾਂ ਵਰਲਡ 'ਚ ਜਾਏਗੀ ਜਦੋਂ, ਤਾਂ ਕੋਈ ਵੀਰ ਭਰਾ ਆਪਣੇ ਘਰੇ ਹੋਮ ਡਿਲੀਵਰੀ ਵਗੈਰਾ ਜਾਂ ਤੁਹਾਡੇ ਤੋਂ ਕਿਸੇ ਪ੍ਰਕਾਰ ਦਾ ਬਰਡ ਲੈਣਾ ਚਾਹੁੰਦਾ ਤੇ ਉਹ ਵੀ ਅਵੇਲੇਬਲ ਹੈਗੀ ਹੈ ਜੀ?
ਹਾਂਜੀ ਹਾਂਜੀ, ਖਾਸ ਮਲੋਟ ਤੇ। ਹਾਂਜੀ ਹਾਂਜੀ। ਨਹੀਂ ਜੀ, ਹੋਮ ਡਿਲੀਵਰੀ ਨਹੀਂ ਅਵੇਲੇਬਲ ਹੈਗੀ, ਜਿੱਥੇ ਤੱਕ ਬੱਸ ਜਾਂਦੀ ਹੈ ਉੱਥੇ ਤੱਕ ਡਿਲੀਵਰੀ ਪਹੁੰਚਾ ਸਕਦੇ ਹਾਂ।
ਵੀ ਬੱਸਾਂ ਤੇ ਪਹੁੰਚਾ ਸਕਦੇ ਆ ਤੇ ਅਗਲੇ ਨਾਲ ਸਾਰੀ ਸੈਟਿੰਗ ਕਰਕੇ, ਉਹਦੇ 'ਚ ਵੀ ਰਿਸਕ ਉਹਦਾ ਹੋਏਗਾ ਵੀ ਜੇ ਕੋਈ ਨਾ ਖੁਦਾ ਨਾ ਖਾਸਤਾ ਬਰਡ ਨੂੰ ਕੁਝ ਹੋ ਜੇ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ।
ਕਿਉਂ ਪਹਿਲਾਂ ਗੱਲ ਕੀਤੀ ਵੀਰ ਦੀ ਚੰਗੀ ਹੈ, ਬਾਅਦ ਚੋਂ ਅਗਲਾ ਕਹੇ ਵੀ ਤੁਸੀਂ ਚੈਨਲ ਤੇ ਯਾਰ ਆ ਕਿਹਾ ਸੀਗਾ ਤੇ ਅਸੀਂ।
ਹਾਂ ਹਾਂ। ਅਸੀਂ ਝੂਠ ਬੋਲ ਕੇ ਕੁਝ ਨਹੀਂ ਵੇਚਦੇ ਜੀ। ਅਸੀਂ ਝੂਠ ਬੋਲ ਕੇ ਕੁਝ ਨਹੀਂ ਵੇਚਦੇ ਜੀ। ਜਾਨਵਰਾਂ ਤੇ ਪੈਸਾ ਉਹ ਖਰਚਦਾ ਜਿਹੜਾ ਇਹ ਸਮਝ ਲਓ ਕਿ ਜੂਆ ਖੇਡਣ ਵਾਲਾ ਕੰਮ ਹੈ ਇਹ। ਸਾਹ ਵਾਲੀ ਚੀਜ਼ ਦਾ ਕੋਈ ਭਰੋਸਾ ਨਹੀਂ।
ਠੀਕ ਹੈ, ਸਾਹ ਵਾਲੀ ਚੀਜ਼, ਬਿਲਕੁਲ ਜੀ ਬਿਲਕੁਲ।
ਹਾਂ ਹਾਂ ਹਾਂ।
ਬੰਦੇ ਦਾ ਨਹੀਂ ਜੀ ਭਰੋਸਾ ਤੇ ਫਿਰ ਜਾਨਵਰ, ਉਹੀ ਗੱਲ ਵੀ ਸਾਹ ਵਾਲੀ ਚੀਜ਼ ਦਾ ਕੋਈ ਭਰੋਸਾ ਨਹੀਂਗਾ।
ਹਾਂਜੀ।
ਤੇ ਆਪ ਦਾ ਕੰਟੈਕਟ ਨੰਬਰ ਇੱਕ ਵਾਰ ਬਾਈ ਜੀ ਜ਼ਰੂਰ ਦੇ ਦਿਓ।
62837 900 ਪੂਰਾ 34।
62837 900 ਪੂਰਾ 34।
34।
ਲੋ ਦੋਸਤੋ, ਬਹੁਤ ਹੀ ਚੰਗੇ ਚੰਗੇ ਆਪਾਂ ਤੁਹਾਨੂੰ ਬਰਡ ਵਿਖਾਏ ਆ। ਜੇ ਕਿਸੇ ਵੀਰ ਭਰਾ ਨੂੰ ਹੋਮ ਵੀ ਬਰਡ ਲੈਣੇ ਨੇ ਤਾਂ ਵੀਰ ਨਾਲ ਕੰਟੈਕਟ ਕਰਕੇ ਜਿੱਥੇ ਇਹਨਾਂ ਦਾ ਟਿਕਾਣਾ ਤੁਹਾਨੂੰ ਦੱਸ ਦੇਣਗੇ ਤੇ ਉੱਥੇ ਆ ਕੇ ਤੁਸੀਂ ਲਿਜਾ ਸਕਦੇ ਜੇ। ਇਕੱਲੇ ਬਰਡ ਹੀ ਨਹੀਂ, ਬਾਈ ਉਹਨਾਂ ਨੂੰ 15 ਸਾਲ ਦਾ ਐਕਸਪੀਰੀਅੰਸ ਵੀ ਏ ਤੇ ਨਾਲ ਤੁਹਾਨੂੰ ਤਜਰਬੇ ਵਾਲੀਆਂ ਗੱਲਾਂ ਵੀ ਸਿੱਖਣ ਨੂੰ ਮਿਲਣਗੀਆਂ ਵੀ ਕਿਵੇਂ ਕਿਸੇ ਪੰਛੀ ਦੀ ਕਿਹੜੇ ਹਿਸਾਬ ਨਾਲ ਟੇਕ ਕੇਅਰ ਕਰਨੀ ਹੈ। ਬਾਕੀ ਪਿੰਜਰਾ ਵਗੈਰਾ ਸਾਰਾ ਕੁਝ ਇਹਨਾਂ ਕੋਲ ਅਵੇਲੇਬਲ ਏ, ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਆਪ ਆਓ, ਜਿਹੜਾ ਤੁਹਾਨੂੰ ਚੀਜ਼ ਚੰਗੀ ਲੱਗਦੀ ਏ ਲੈ ਕੇ ਬਾਈ ਹੁਣਾਂ ਤੋਂ ਤੇ ਜਾਓ। ਠੀਕ ਹੈ ਬਾਈ ਜੀ, ਧੰਨਵਾਦ ਜੀ ਟਾਈਮ ਦੇਣ ਲਈ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਦੋਸਤੋ, ਜੁੜੇ ਰਹੋ ਆਪਣੇ ਚੈਨਲ ਤੇ, ਹਰ ਟਾਈਮ ਵੀਡੀਓ ਦੀ ਪ੍ਰੋਪਰ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ। ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਵੀਡੀਓ ਤੁਹਾਡੇ ਕੋਲ ਟਾਈਮ ਟੂ ਟਾਈਮ ਪਹੁੰਚ ਸਕੇ। ਧੰਨਵਾਦ ਜੀ।